ਲੁਧਿਆਣੇ ਦਾ ਰਹਿਣ ਵਾਲਾ ਇੱਕ ਸ਼ਾਤਿਰ ਮੁੰਡਾ, ਜਿਸਨੇ ਕਿ ਹੁਣ ਤੱਕ ਪੰਜ ਤੋਂ ਛੇ ਵਿਆਹ ਕਰਵਾ ਲਏ ਅਤੇ ਹੁਣ ਕਿਸੇ ਹੋਰ ਦੀ ਘਰਵਾਲੀ ਨੂੰ ਵੀ ਘਰ ਤੋਂ ਭਜਾ ਕੇ ਲੈ ਗਿਆ। ਇੱਕ ਬੇਹੱਦ ਹੀ ਦੁਖਦ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਪਤਨੀ ਰੋ ਰੋ ਕੇ ਆਖ ਰਹੀ ਹੈ ਕਿ ਬੱਚੇ ਪੈਦਾ ਕਰਨ ਤੋਂ ਬਾਅਦ ਵੀ ਉਸਦੇ ਪਤੀ ਨੂੰ ਕੋਈ ਘਰ ਦੇ ਵਿੱਚ ਮੋਹ ਨਹੀਂ ਪਿਆ। ਘਰ ਦੇ ਵਿੱਚ ਉਹ ਘਰ ਜਵਾਈ ਦੇ ਤੌਰ ਤੇ ਰਹਿ ਰਿਹਾ ਸੀ ਅਤੇ ਅਚਾਨਕ ਹੀ ਘਰ ਤੋਂ ਬਾਹਰ ਨਿਕਲਦਾ ਹੈ ਅਤੇ ਆਪਣਾ ਫੋਨ ਬੰਦ ਕਰ ਲੈਂਦਾ ਹੈ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਨੇੜੇ ਹੀ ਰਹਿੰਦੀ ਕਿਸੇ ਹੋਰ ਜਨਾਨੀ ਨੂੰ ਘਰ ਤੋਂ ਭਜਾ ਕੇ ਲੈ ਗਿਆ ਅਤੇ ਨਾਲ ਹੀ ਉਸਦੇ ਦੋ ਬੱਚੇ ਵੀ ਆਪਣੇ ਨਾਲ ਲਿਜਾ ਚੁੱਕਿਆ ਹੈ। ਇਸ ਮੌਕੇ ਤੇ ਇਸ ਪੀੜਤ ਔਰਤ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਤਾਂ ਉੱਥੇ ਹੀ ਉਸ ਔਰਤ ਦਾ ਪਤੀ ਵੀ ਸਾਹਮਣੇ ਆਇਆ, ਜਿਸ ਦੀ ਜਨਾਨੀ ਨੂੰ ਉਹ ਬੰਦਾ ਭਜਾ ਕੇ ਲੈ ਕੇ ਗਿਆ। ਦੋਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਹ ਇੱਕ ਵੱਡੇ ਸਦਮੇ ਅਤੇ ਦੁੱਖ ਦੇ ਵਿੱਚੋਂ ਲੰਘ ਰਹੇ ਨੇ। ਛੇ ਤੋਂ ਸੱਤ ਵਿਆਹ ਕਰਵਾ ਕੇ ਵੀ ਇਸ ਵਿਅਕਤੀ ਨੂੰ ਚੈਨ ਨਹੀਂ ਆ ਰਿਹਾ। ਇਸ ਤੋਂ ਪਹਿਲਾਂ ਵੀ ਉਹ ਇੰਜ ਕਰਦਾ ਆਇਆ ਤੇ ਹੁਣ ਵੀ ਅਜਿਹਾ ਕਰਨ ਤੋਂ ਬਾਅਦ ਫਰਾਰ ਦੱਸਿਆ ਜਾ ਰਿਹਾ ਹੈ। ਫਿਲਹਾਲ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਪੁਲਿਸ ਦਾ ਕਹਿਣਾ ਸੀ ਕਿ ਪਿੱਛਾ ਕੀਤਾ ਗਿਆ ਸੀ, ਪਰ ਉਹ ਚਕਮਾ ਦੇ ਕੇ ਫਰਾਰ ਹੋ ਗਏ। ਜਲਦ ਹੀ ਉਹਨਾਂ ਦੀ ਭਾਲ ਕੀਤੀ ਜਾਵੇਗੀ ਅਤੇ ਇਸ ਮੌਕੇ ਤੇ ਇਸ ਵਿਅਕਤੀ ਦੀ ਪਤਨੀ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਨੂੰ ਇਹੋ ਜਿਹੀ ਸਜ਼ਾ ਮਿਲੇ ਤਾਂ ਜੋ ਉਹ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਨਾ ਕਰੇ।
ਕੌਣ ਅਹ, ਤੁਹਾਡਾ ਕੀ ਲੱਗਦਾ ਸੀ ਜਿਹੜਾ ਲੈ ਗਿਆ?
ਮੇਰਾ ਪਤੀ ਹੈ ਸੰਦੀਪ ਸਿੰਘ।
ਪਤੀ ਹੈ?
ਹਾਂਜੀ।
ਕਿੰਨੇ ਵਿਆਹ ਹੋਏ ਉਹਦੇ ਪਹਿਲਾਂ?
ਉਹਦੇ ਪਹਿਲਾਂ ਤਿੰਨ ਵਿਆਹ ਹੋਏ ਨੇ, ਦੋ ਕੱਢ ਕੇ ਲੈ ਗਿਆ।
ਹੂੰ, ਪੰਜ।
ਪੰਜ, ਛੇਵਾਂ ਮੇਰਾ ਤੇ ਸੱਤਵੀਂ ਇਹਦੀ ਘਰ ਵਾਲੀ ਲੈ ਗਈ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਦਾ ਬੰਦਾ ਉਹ?
ਉਹ ਬੰਦਾ ਹੈਗਾ ਫਲੋੜ।
ਹਾਂ।
ਉਹਨੇ ਨਾ ਜਨਾਨੀ ਕੋਈ ਰੱਖੀ ਨਾ ਵਸਾਣੀ ਹੈ,
ਨਾ ਪੱਕੀ ਰੱਖ।
ਹਾਂ।
ਨਾ ਨਾ ਪੱਕੀ ਰੱਖ ਸਕਦਾ ਹੈ। ਉਹਦਾ ਮਕਸਦ ਮਕਸਦ ਇਹੀ ਹੋ ਗਿਆ, ਸਾਲ ਰੱਖ ਲਈ, ਛੇ ਮਹੀਨੇ ਰੱਖ ਲਈ, ਉਹਦੇ ਕੋਲ ਖਾ ਪੀ ਕੇ ਧੱਕਾ ਦੇਤਾ ਬਸ। ਮੇਰਾ ਹੁਣ ਮੇਰਾ ਮੁੰਡਾ ਵੀ ਹੋ ਗਿਆ, ਮੈਨੂੰ ਹੋਰ ਕੀ ਹੈਗੀ ਜੀ, ਮੇਰਾ ਮੁੰਡਾ ਵੀ ਹੋ ਗਿਆ, ਮੇਰੇ ਮੁੰਡੇ ਬਾਰੇ ਤਾਂ ਸੋਚ ਲੈਂਦਾ, ਨਾਲ ਖੁਦ ਦਾ ਗਿਆ।
ਉਹ ਉਹ ਬੰਦਾ ਅ, ਮੋਟਰਸਾਈਕਲ ਹੈ ਉਹਦੇ ਕੋਲੇ, ਅ, ਅ, ਜਿਵੇਂ ਦਿਖਾਈ ਦੇ ਰਿਹਾ ਹੈ ਨਾ, ਐਨਕਾਂ ਲਾ ਕੇ ਤੇ ਬੜੀ ਟੌਰ ਨਾਲ।
ਹਾਂਜੀ। ਹਾਂਜੀ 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 ਹਾਂਜੀ।
ਤੁਸੀਂ ਕੀ ਕਰਦੇ ਹੋ?
ਮੈਂ ਹਾਂਜੀ, ਮੈਂ ਕੰਮ ਕਰਦੀ।
ਤੁਸੀਂ ਕੰਮ ਕਰਦੇ ਲੋਕਾਂ ਦੇ?
ਇਹ ਘਰਾਂ ਦੇ ਅਸੀਂ ਤਾਂ ਕੰਮ ਕਰੇ,
ਉਹ ਨਹੀਂ ਕੋਈ ਕਮਾ ਕੇ ਲਿਆਉਂਦਾ ਕੁਝ?
ਕਮਾਉਂਦਾ ਹੈ ਬਸ, ਕੋਈ ਹਜ਼ਾਰ ਪੰਜ ਸੌ ਦੇ ਦਿੱਤਾ, ਬਾਕੀ ਕਹਿ ਮੇਰੇ ਕੋਲ ਹੈ ਹੀ ਨਹੀਂ, ਲੱਗ ਜਾਂਦੇ ਨੇ ਮੋਟਰਸਾਈਕਲ ਸਹੀ ਕਰਵਾ ਲਿਆ ਕਰੋ, ਪਤਾ ਨਹੀਂ ਹੁਣ ਕਿੱਥੇ ਦਿੰਦਾ ਕਿੱਥੇ ਨਹੀਂ ਦਿੰਦਾ।
ਐਵੇਂ ਲਾਈ ਚਲਾਈ ਕਰ ਦਿੰਦਾ।
ਅੱਛਾ।
ਪੂਰੀ ਉਹਨੇ ਕਦੀ ਪੈਸੇ ਦਿੱਤੇ ਹੀ ਨਹੀਂ ਕਰੇ।
ਅੱਛਾ, ਯਾਨੀ ਕਿ ਘਰ ਦੀ ਜ਼ਿੰਮੇਵਾਰੀ, ਜਵਾਕ ਦੀ ਜ਼ਿੰਮੇਵਾਰੀ ਤੁਹਾਡੀ ਹੈ?
ਨਹੀਂ ਹੈਗੀ ਤਾਂ ਅਸੀਂ ਤਾਂ ਹੀ
ਨਹੀਂ ਹੁੰਦੀ ਤੇ ਹੈਗੀ ਸੀ, ਮੇਰੇ ਸਿਰ ਤੇ ਸੀ।
ਅੱਛਾ, ਤੁਹਾਡੇ ਸਿਰ ਤੇ।
ਕਰਦੇ ਫਿਰਨੇ ਆ।
ਹਾਂਜੀ।
ਅੱਛਾ।
ਉਹ ਮੁੰਡਾ ਬਿਮਾਰ ਹੋ ਗਿਆ, ਉਹਨੇ ਨਹੀਂ ਵੇਖਣਾ ਮੁੰਡਾ ਬਿਮਾਰ ਹੋਇਆ ਕਿ ਨਹੀਂ ਹੋਇਆ, ਉਹਨੂੰ ਦਵਾਈ ਦਵਾਣੀ ਕਿ ਨਹੀਂ ਦਵਾਣੀ।
ਹਾਂ, ਤੁਸੀਂ ਕਰਦੇ ਹੋ ਸਾਰਾ?
ਹਾਂਜੀ।
ਅੱਛਾ, ਹੁਣ ਅਹ, ਤੁਹਾਨੂੰ ਕੋਈ ਪਤਾ ਉਹਦੇ ਬਾਰੇ ਕਿੱਥੇ ਗਿਆ ਕਿੱਥੇ ਨਹੀਂ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਉਹਦਾ ਕੁਝ ਵੀ ਨਹੀਂ ਪਤਾ ਕਿ ਜਿਸ ਦਿਨ ਘਰੋਂ ਨਿਕਲਿਆ ਉਸ ਦਿਨ ਤੋਂ ਉਹਨੇ ਨੰਬਰ ਹੀ ਉਹਨੇ ਬੰਦ ਕਰ ਲਏ, ਸਾਡੇ ਨੰਬਰ ਹੀ ਬਲੈਕ ਲਿਸਟ 'ਚ ਪਾਤੇ।
ਸਾਨੂੰ ਨਹੀਂ ਬੰਨ ਪਤਾ। ਉਸ ਦਿਨ ਦਾ ਫੋਨ ਹੀ ਬੰਦ ਕਰ ਦਿੱਤੇ। ਸਾਰੇ
ਅੱਛਾ।
ਹਾਂਜੀ, ਸਾਰੇ ਰਿਸ਼ਤੇਦਾਰਾਂ ਦੇ ਫੋਨ ਅਸੀਂ ਬੜਿਆਂ ਨੂੰ ਫੋਨ ਕੀਤਾ, ਸਾਰੇ ਬਲੈਕ ਲਿਸਟ ਨੰਬਰ ਪਾਤੇ।
ਰਿਸ਼ਤੇਦਾਰਾਂ ਨੂੰ ਪੁੱਛ ਚੁੱਕੇ ਆ, ਕਹਿੰਦੇ ਕੋਈ ਇੱਥੇ ਤਾਂ ਆਇਆ ਨਹੀਂ, ਪਤਾ ਨਹੀਂ ਹੁਣ ਕਿਹੜੇ ਬਾਰ ਰਾਜਸਥਾਨ ਦੱਸਦਾ ਸੀ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨੇ ਆ ਵੀ ਜਿੱਥੇ ਵੀ ਤੁਹਾਨੂੰ ਮਿਲ ਜਾਣ ਉਹਨੂੰ ਸਜ਼ਾ, ਸਖਤ ਸਖਤ ਕਾਰਵਾਈ ਸਜ਼ਾ ਹੋਵੇ ਉਹਦੇ ਤੇ। ਜਿੰਨੇ ਵੀ ਉਹਨੇ ਅੱਗੇ ਰਿਸ਼ਤੇ ਬਰਬਾਦ ਕੀਤੇ ਨੇ, ਮੈਂ ਕਹਿੰਦੀ ਅੱਗੇ ਤੋਂ ਕਿਸੇ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਹੋਵੇ।
ਹੂੰ।
ਸਖਤ ਸਖਤ ਕਾਰਵਾਈ ਹੋਣੀ ਚਾਹੀਦੀ, ਸਜ਼ਾ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਉਹ ਰਹਿਣ ਵਾਲਾ ਕਿੱਥੋਂ ਦਾ?
ਲੁਧਿਆਣੇ ਦਾ।
ਅੱਛਾ, ਉਹ ਲੁਧਿਆਣੇ ਦਾ ਰਹਿਣ ਵਾਲਾ ਹੈ।
ਹਾਂਜੀ।
ਇੱਥੇ ਘਰ ਜਵਾਈ ਸੀ?
ਹਾਂਜੀ, ਇੱਥੇ ਘਰ ਜਵਾਈ ਸੀ।
ਅੱਛਾ, ਕਿੰਨੇ ਸਾਲ ਹੋ ਗਏ ਉਹਦੇ ਵਿਆਹ ਨੂੰ?
ਉਹਦੇ ਵੀ ਹੁਣ ਤਿੰਨ ਸਾਲ।
ਤਿੰਨ ਸਾਲ ਤੋਂ ਤੁਹਾਡੇ ਨਾਲ ਰਹਿ ਰਹੇ?
ਹਾਂਜੀ।
ਠੀਕ। ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਅਸੀਂ ਪਿੰਡ ਗਮਾਨੀ ਵਾਲਾ, ਬਾਹਰ ਟਾਹਣੀ ਹੈਗੀ ਸਾਡੀ ਕੁਰਸੇ ਵਾਲੀ ਫੈਕਟਰੀ ਦੇ ਕੋਲ।
ਅੱਛਾ।
ਹਾਂਜੀ।
ਠੀਕ। ਤੇਰਾ?
ਦੀਪਕ ਕੁਮਾਰ ਜੀ।
ਦੀਪਕ, ਕੀ ਪ੍ਰੋਬਲਮ ਹੋਈ ਹੈ?
ਮੈਂ ਜੀ ਛਿਹੱਤਰ ਨੰਬਰ ਦੁਕਾਨ ਤੇ ਰਹਿੰਦਾ ਸੀ।
ਹੂੰ।
ਉਸ ਤੋਂ ਬਾਅਦ ਸਤੱਤਰ ਨੰਬਰ ਦੁਕਾਨ ਤੇ ਰਹਿੰਦਾ ਸੀ ਤੇ ਛਿਹੱਤਰ ਨੰਬਰ ਦੇ ਮੁੰਡੇ ਹੈਗੇ ਸੀ ਵੀ, ਉਹ ਵੀ ਬਿਹਾਰ ਦਾ ਹੈਗਾ ਸੀ ਜੀ, ਤੇ ਉਹਦੇ ਨਾਲ ਇਹ ਮੁੰਡਾ ਕੰਮ ਤੇ ਜਾਂਦਾ ਸੀ। ਇਹ ਮੁੰਡੇ ਆਂਦੇ ਸੀ ਤਾਂ ਅਸੀਂ ਕੁਛ ਨਹੀਂ ਕਵੀ ਦਾ ਹੁੰਦਾ, ਜਿਵੇਂ ਉਹ ਉਹਦੇ ਨਾਲ ਕੰਮ ਤੇ ਜਾਂਦਾ ਸੀ। ਸਾਡੇ ਵਹੁਟੀ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਦੀ, ਮੈਂ ਵੀ ਕੰਮ ਤੇ ਰਹਿੰਦਾ ਸੀ ਸਾਰਾ ਦਿਹਾੜੀ।
ਹੂੰ, ਫਿਰ ਕੀ ਹੁਆ?
ਉਸ ਤੋਂ ਬਾਅਦ ਜੀ ਸੱਤ ਤਾਰੀਖ ਨੂੰ ਅਸੀਂ ਲਾਧੂਕਾ 'ਚ ਕੰਮ ਕਰਨ ਗਏ ਸੀ। ਉਸ ਤੋਂ ਬਾਅਦ ਜਦੋਂ ਅਸੀਂ ਆਏ ਤਾਂ ਉਹ ਮੁੰਡੇ ਨਾਲ ਮੇਰੀ ਵਹੁਟੀ ਫਰਾਰ ਹੈਗੀ ਸੀ।
ਹੂੰ, ਕੌਣ ਹੈ ਮੁੰਡਾ ਜਿਹਦੇ ਨਾਲ ਫਰਾਰ ਹੋਈ?
ਉਹ ਮੁੰਡਾ ਟੋਹਾਣੇ ਦਾ ਹੈਗਾ ਸੀ ਜੀ। ਉਹ ਉਹਦਾ ਘਰ ਲੁਧਿਆਣਾ ਹੈਗਾ, ਟੋਹਾਣੇ 'ਚ ਘਰ ਜਵਾਈ ਬਣਿਆ ਸੀ।
ਹੂੰ।
ਤੇ ਉਹਦੀ ਵਹੁਟੀ ਵੀ ਦੱਸੀ ਜਾਂਦੀ ਕਿ ਸਾਡੇ ਨਾਲ ਪਹਿਲਾਂ ਤੋਂ ਚਾਰ ਵਿਆਹ ਕੀਤਾ ਨੇ ਤੇ ਪੰਜਵੇਂ ਮੇਰੀ ਨਾਲ ਕੋਰਟ ਮੈਰਿਜ ਹੋਈ ਹੈ।
ਹੂੰ।
ਉਸ ਤੋਂ ਬਾਅਦ ਹੀ ਸਾਨੂੰ ਛੱਡ ਕੇ ਚਲੀ ਗਈ।
ਹੂੰ।
ਸਾਡੇ ਘਰੇ ਰੌਲਾ ਪਾ ਕੇ ਮੁੰਡਾ ਨਿਕਲ ਗਿਆ।
ਚਾਰ ਉਹਦੇ ਪਹਿਲਾਂ ਵਿਆਹ ਹੋਏ ਆ, ਪੰਜਵੀਂ ਕੋਰਟ ਮੈਰਿਜ ਹੈ, ਤੇ ਛੇਵੀਂ ਹੁਣ ਤੇਰੀ ਘਰ ਵਾਲੀ ਨੂੰ ਲੈ ਗਿਆ?
ਕੋਰਟ ਮੈਰਿਜ ਹੈਗੀ ਹੈ। ਛੇ ਛੇਵੀਂ ਸਾਡੇ ਲੈ ਗਏ ਸਾਡੀ ਘਰ ਵਾਲੀ ਕੇ।
ਅੱਛਾ, ਕਿੰਨੇ ਬੱਚੇ ਆ?
ਬੱਚੇ ਜੀ ਤਿੰਨ ਹੈਗੇ ਨੇ ਤੇ ਦੋ ਮੁੰਡੇ ਇੱਕ ਕੁੜੀ ਹੈਗੀ ਹੈ ਜੀ।
ਹਾਂ, ਨਾਲ ਕਿੰਨੇ ਲੈ ਗਈ?
ਨਾਲ ਦੋ ਲੈ ਗਏ ਨੇ, ਇੱਕ ਮੁੰਡਾ ਇੱਕ ਕੁੜੀ ਤੇ ਇੱਕ ਮੁੰਡੇ ਸਾਡੇ ਕੋਲ ਹੈਗੇ ਜੀ।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹੈਗੇ ਇੱਥੇ ਲੋਕਲ ਲੱਲਾ ਬਸਤੀ ਰਹੀਦਾ ਹੁੰਦਾ, ਮੰਡੀ 'ਚ ਹੀ ਹੈਗੇ ਸੀ ਨਾ, ਦਾਣਾ ਮੰਡੀ ਲੱਲਾ ਬਸਤੀ ਨਾਲ ਹੀ ਹੈਗੇ।
ਹੂੰ। ਹੂੰ। ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿ- ਪਿੱਛੋਂ ਅਸੀਂ ਹੈਗੇ ਆ ਲਖੀਸਰਾਏ ਜ਼ਿਲ੍ਹਾ, ਬਿਹਾਰ ਦੇ।
ਲਖੀਸਰਾਏ, ਬਿਹਾਰ। ਅੱਛਾ, ਹੁਣ ਤੁਸੀਂ ਕੋਈ ਸ਼ਿਕਾਇਤ ਦਿੱਤੀ ਜਾਂਦੀ?
ਇਹ ਮੈਂ ਥਾਣੇ 'ਚ ਅਮ, ਪਰਚਾ ਕਰਾਇਆ ਸੀ ਜੀ ਤੇ ਲੋਕੇਸ਼ਨ 'ਚ ਵੀ ਨੰਬਰ ਪਵਾਇਆ ਸੀ ਜੀ, ਤੇ ਲੋਕੇਸ਼ਨ 'ਚ ਫੋਨ ਹੀ ਨਹੀਂ ਔਨ ਹੁੰਦਾ ਪਿਆ, ਤਾਂ ਫਿਰ ਸਾਨੂੰ ਕਿਵੇਂ ਪਤਾ ਲੱਗੇ?
ਹਾਂ। ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਸੀ ਇੱਕ ਵਾਰੀ ਟਰੈਕਟਰ 'ਚ ਨੰਬਰ ਆਇਆ ਸੀ, ਅਸੀਂ ਮਗਰੋਂ ਗਏ ਤਾਂ ਉਹ ਨਾ ਮੋਟਰਸਾਈਕਲ ਤੇ ਨਿੱਕੀ ਜਿਹੀ ਗਲੀ 'ਚ ਅੱਗੋਂ ਫਰਾਰ ਹੋ ਗਏ ਨੇ।
ਹੂੰ।
ਤੇ ਸਾਨੂੰ ਜਾਣਾ ਸਮਰਥਨ ਹੋਇਆ ਸੀ ਉਹਨਾਂ ਦਾ ਨਾ, ਫਿਰ ਉਹ ਗਏ ਹੀ ਨਹੀਂ।
ਹੂੰ। ਹੁਣ ਕੀ ਮੰਗ ਕੀ ਕਰਦੇ ਹੋ? ਕਿਆ ਮੰਗ?
ਮੰਗ ਮੰਗ ਹੈਗੀ ਕਿ ਜਿਵੇਂ ਸਾਡੇ ਜਵਾਕ ਤੋਂ ਚਾਹੀਦੇ ਨੇ, ਵਹੁਟੀ ਜਿਵੇਂ ਸਹੀ ਹੋਵੇ ਤਾਂ ਅਸੀਂ ਰੱਖਾਂਗੇ, ਨਹੀਂ ਤਾਂ ਅਸੀਂ ਵਹੁਟੀ ਨੂੰ ਜਵਾਬ ਦੇ ਦਿਆਂਗੇ।
ਹੂੰ, ਜਵਾਕ ਚਾਹੀਦੇ।
ਜ- ਜਵਾਕ ਸਾਨੂੰ ਚਾਹੀਦੇ ਬਸ।
ਤੇ ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ ਅ, ਅ, ਉਸ ਬੰਦੇ ਦੀ ਜਾਂ ਉਹ ਵਹੁਟੀ ਦੀ?
ਹੈ- ਹੈਗੀ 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 ਹੈ। ਹੈਗੀ ਹੈ, ਫੋਟੋ ਹੈਗੀ ਹੈ ਤੇ ਬੁੜੀ ਦੀ ਵੀ ਤੇ ਮੁੰਡੇ ਦੀ ਵੀ ਹੈਗੀ ਹੈ।
ਅੱਛਾ।
ਉਹਨਾਂ ਦੇ ਵਹੁਟੀ ਦੀ ਵੀ ਸਾਨੂੰ ਫੋਟੋ ਹੈਗੀ ਹੈ।
ਅੱਛਾ, ਠੀਕ ਹੈ। ਕਿੱਥੇ ਹੁਣ ਅ, ਇੱਥੇ ਥਾਣੇ ਆਏ ਹੋ ਅੱਜ, ਕੀ ਕਹਿੰਦੇ ਪੁਲਿਸ ਵਾਲੇ?
ਉਹ ਨਾ ਜਿੰਦੇ ਸਾਨੂੰ ਪ- ਜਿੰਦੇ ਕੋਲ ਅਸੀਂ ਪਰਚਾ ਕਰਾਇਆ ਸੀ, ਉਹ ਕੋਰਟ 'ਚ ਗਏ ਨੇ। ਜੇ ਆ ਜਾਂਦੇ ਤਾਂ ਫਿਰ ਸਟੇਟਸ ਚੈੱਕ ਕਰਦੇ ਨੇ, ਸਾਨੂੰ ਦੱਸਣਗੇ।
ਹੂੰ, ਠੀਕ ਹੈ।